ਪੰਜਾਬ ਦੇ ਵਿੱਚ ਹੁਣ ਗੈਂਗਲੈਂਡ ਦਾ ਖਤਰਾ ਮੰਡਰਾ ਰਿਹਾ ਹੈ। ਦੱਸ ਦਈਏ ਕਿ ਆਏ ਦਿਨ ਗੈਂਗਸਟਰਾਂ ਦੇ ਵੱਲੋਂ ਕਤਲ ਕੀਤੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਉਸ ਦੀ ਜ਼ਿੰਮੇਵਾਰੀ ਵੀ ਲਈ ਜਾ ਰਹੀ ਹੈ। ਤਾਂ ਬੀਤੇ ਦਿਨ ਬਾਈ ਜੁਲਾਈ ਨੂੰ ਦੇਰ ਰਾਤ ਇੱਕ ਕਤਲ ਕੀਤਾ ਜਾਂਦਾ ਹੈ ਯਾਦਵਿੰਦਰ ਸਿੰਘ ਦਾ, ਜੋ ਕਿ ਜੁਗਨੂ ਦਾ ਡਰਾਈਵਰ ਦੱਸਿਆ ਜਾ ਰਿਹਾ ਹੈ। ਜੁਗਨੂ ਜੋ ਕਿ ਪੰਜਾਬ ਦਾ ਇੱਕ ਨਾਮੀ ਗੈਂਗਸਟਰ ਹੈ ਤੇ ਸਿੱਧੂ ਮੂਸੇਵਾਲਾ ਦੇ ਕਤਲ ਕਾਂਡ ਦੇ ਵਿੱਚ ਵੀ ਉਸ ਦਾ ਨਾਮ ਆਉਂਦਾ ਹੈ। ਜੁਗਨੂ ਉਹੀ ਬੰਦਾ ਹੈ, ਉਹੀ ਵਿਅਕਤੀ ਹੈ ਜਿਸ ਨੇ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਇੱਕ ਦਿਨ ਪਹਿਲਾਂ ਪੋਸਟ ਪਾ ਕੇ ਕਿਹਾ ਸੀ ਕਿ ਮਾਨਸਾ ਦੇ ਵਿੱਚ ਵੱਡਾ ਭੁਚਾਲ ਆਉਣ ਵਾਲਾ ਹੈ। ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦੇ ਵੱਲੋਂ ਵੀ ਜੁਗਨੂ ਦਾ ਨਾਮ ਐਫ ਆਈ ਆਰ ਦੇ ਵਿੱਚ ਦਰਜ ਕਰਨ ਦੇ ਲਈ ਕਿਹਾ ਗਿਆ ਸੀ ਔਰ ਜੁਗਨੂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਉਸ ਨੂੰ ਕਲੀਨ ਚਿੱਟ ਵੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਲਗਾਤਾਰ ਇਹ ਸਵਾਲ ਉੱਠਦੇ ਰਹੇ ਨੇ ਕਿ ਸਿਆਸਤਦਾਨਾਂ ਦੇ ਨਾਲ ਜੁਗਨੂ ਦੇ ਸਿੱਧੇ ਜਿਹੜੇ ਸਬੰਧ ਸੀ, ਚੰਗੇ ਸਬੰਧ ਸੀ, ਨੇੜਤਾ ਹੋਣ ਦੇ ਕਾਰਨ ਉਸ ਨੂੰ ਕਲੀਨ ਚਿੱਟ ਦਿੱਤੀ ਗਈ ਹੈ ਔਰ ਐਲਓਸੀ ਲਾਗੂ ਹੋਣ ਤੋਂ ਬਾਅਦ ਵੀ ਉਹ ਵਿਦੇਸ਼ਾਂ ਦੇ ਵਿੱਚ ਘੁੰਮਦਾ ਰਿਹਾ। ਤਾਂ ਜੁਗਨੂ ਦੇ ਸਾਥੀ ਯਾਦਵਿੰਦਰ ਸਿੰਘ ਦਾ ਬੀਤੇ ਦਿਨ ਜਿਹੜਾ ਕਤਲ ਕਰ ਦਿੱਤਾ ਗਿਆ, ਜਦੋਂ ਪਿੰਡ ਬਾਵਣਾ ਦੇ ਵਿੱਚ ਇੱਕ ਭੋਗ ਤੋਂ ਵਾਪਸ ਆ ਰਿਹਾ ਸੀ। ਦੱਸਦੀ ਕਿ ਜੁਗਨੂ ਆਪਣੇ ਨਾਨੇ ਦੇ ਭੋਗ ਤੇ ਗਿਆ ਸੀ, ਉਸ ਦੇ ਨਾਲ ਉਸਦੇ ਪਰਿਵਾਰਕ ਮੈਂਬਰ ਵੀ ਸੀ ਔਰ ਯਾਦਵਿੰਦਰ ਸਿੰਘ ਜੋ ਕਿ ਉਸਦਾ ਸਾਥੀ ਵੀ ਦੱਸਿਆ ਜਾ ਰਿਹਾ ਹੈ ਤੇ ਡਰਾਈਵਰ ਵੀ ਦੱਸਿਆ ਜਾ ਰਿਹਾ ਹੈ। ਦੱਸਦੀ ਕਿ ਜੁਗਨੂ ਦੇ ਭੁਲੇਖੇ ਜਿਹੜਾ ਯਾਦਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ ਔਰ ਇਸ ਦੀ ਜ਼ਿੰਮੇਵਾਰੀ ਗੈਂਗਸਟਰ ਲੱਕੀ ਪਟਿਆਲ ਦੇ ਵੱਲੋਂ ਪੋਸਟ ਪਾ ਕੇ ਲਈ ਗਈ ਹੈ। ਉਹਨਾਂ ਨੇ ਕਿਹਾ ਕਿ ਨਿਸ਼ਾਨਾ ਜੁਗਨੂ ਸੀ, ਲੇਕਿਨ ਗਲਤੀ ਦੇ ਨਾਲ ਯਾਦਵਿੰਦਰ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਲੱਗਿਆ ਸੀ ਕਿ ਗੱਡੀ ਚਲਾਉਣ ਵਾਲਾ ਜੁਗਨੂ ਹੈ। ਪੂਰਾ ਮਾਮਲਾ ਕੀ ਹੈ, ਆਓ ਸਮਝਦੇ ਹਾਂ। ਬਾਈ ਜੁਲਾਈ ਨੂੰ ਫਰੀਦਕੋਟ 'ਚ ਉਸ ਕਤਲ ਦੀ ਗੱਲ ਕਰਾਂਗੇ ਜਿਸ ਦਾ ਨਾਮ ਯਾਦਵਿੰਦਰ ਸਿੰਘ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਸ ਦਾ ਕਤਲ ਕਰ ਦਿੱਤਾ ਗਿਆ, ਗੈਂਗਸਟਰਾਂ ਦੇ ਵੱਲੋਂ ਮਾਰ ਦਿੱਤਾ ਗਿਆ। ਇਹ ਕੋਈ ਸਧਾਰਨ ਘਟਨਾ ਨਹੀਂ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਬਦਮਾਸ਼ਾਂ ਨੇ ਬਾਹਮਣਾ ਦੇ ਪਿੰਡ ਵਿਖੇ ਇੱਕ ਭੋਗ ਸਮਾਗਮ ਤੋਂ ਬਾਅਦ ਜਾ ਰਹੇ ਕੁਝ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ। ਕਾਲੇ ਰੰਗ ਦੀ ਗੱਡੀ ਤੇ ਗੋਲੀਆਂ ਚਲਾ ਦਿੱਤੀਆਂ ਤੇ ਇਸ ਗੱਡੀ ਦੇ ਚਾਲਕ ਨੂੰ ਗੋਲੀਆਂ ਮਾਰ ਦਿੱਤੀਆਂ, ਇਹ ਸੋਚ ਕੇ ਕਿ ਇਸ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਗੈਂਗਸਟਰ ਜੀਵਨਜੋਤ ਜੁਗਨੂ ਨਾਂ ਦਾ ਉਹੀ ਵਿਅਕਤੀ ਹੈ ਜੋ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਦੇ ਸਿੱਧੂ ਮੂਸੇਵਾਲਾ ਕਤਲ ਕੇਸ ਦਾ ਮੁਲਜ਼ਮ ਹੈ। ਜੀ ਹਾਂ, ਇਹ ਨਾਮ ਤੁਸੀਂ ਦੇਰ ਰਾਤ ਤੱਕ ਮੀਡੀਆ 'ਚ ਜ਼ਰੂਰ ਸੁਣਿਆ ਹੋਵੇਗਾ। ਦੱਸ ਦਈਏ ਕਿ ਇਸ ਵਾਰਦਾਤ ਦੀ ਜ਼ਿੰਮੇਵਾਰੀ ਗੈਂਗਸਟਰ ਲੱਕੀ ਪਟਿਆਲ ਦੇ ਵੱਲੋਂ ਚੁੱਕ ਲਈ ਗਈ ਹੈ। ਦਵਿੰਦਰ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਗੈਂਗਸਟਰ ਲੱਕੀ ਪਟਿਆਲ ਜੋ ਕਿ ਬੀਤੇ ਕੁਝ ਮਹੀਨਿਆਂ ਦੌਰਾਨ ਬਹੁਤ ਹੀ ਸਰਗਰਮ ਹੋਇਆ ਹੈ।
ਦੋ ਜੁਲਾਈ ਨੂੰ ਵੀ ਗੜਸ਼ੰਕਰ 'ਚ ਇੱਕ ਵਾਰਦਾਤ ਵਾਪਰੀ ਸੀ, ਜਿੱਥੇ ਦੀਪਾ ਕਮਲਪੁਰੀਆ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਕਤਲ ਕਰਨ ਤੋਂ ਬਾਅਦ ਇਸ ਵਾਰਦਾਤ ਦੀ ਜ਼ਿੰਮੇਵਾਰੀ ਚੁੱਕੀ ਗਈ ਸੀ ਗੈਂਗਸਟਰ ਲੱਕੀ ਪਟਿਆਲ ਦੇ ਵੱਲੋਂ। ਬਾਈ ਜੁਲਾਈ ਨੂੰ ਜੋ ਦੇਰ ਰਾਤ ਵਾਰਦਾਤ ਵਾਪਰਦੀ ਹੈ, ਇਸ ਦੀ ਜ਼ਿੰਮੇਵਾਰੀ ਵੀ ਗੈਂਗਸਟਰ ਲੱਕੀ ਪਟਿਆਲ ਦੇ ਵੱਲੋਂ ਲਈ ਜਾਂਦੀ ਹੈ ਇੰਸਟਾਗ੍ਰਾਮ ਤੇ ਪੋਸਟ ਪਾ ਕੇ। ਲੱਕੀ ਪਟਿਆਲ ਨੇ ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਇਸ ਪੋਸਟ 'ਚ ਕੀ ਖੁਲਾਸੇ ਕੀਤੇ ਨੇ, ਉਹ ਵੀ ਦੱਸਾਂਗੇ। ਯਾਦਵਿੰਦਰ ਸਿੰਘ ਜੋ ਮਾਰਿਆ ਗਿਆ, ਉਹ ਜੀਵਨਜੋਤ ਜੁਗਨੂ ਦਾ ਡਰਾਈਵਰ ਤੇ ਉਸ ਦਾ ਸਾਥੀ ਦੱਸਿਆ ਜਾ ਰਿਹਾ। ਕਈ ਮਹੀਨਿਆਂ ਤੋਂ ਕਿਹਾ ਜਾ ਰਿਹਾ ਕਿ ਜੀਵਨਜੋਤ ਜੁਗਨੂ ਦੇ ਨਾਲ ਰਹਿ ਰਿਹਾ ਸੀ। ਜੁਗਨੂ ਯਾਨੀ ਕਿ ਜੀਵਨਜੋਤ ਉਹੀ ਵਿਅਕਤੀ ਹੈ ਜਿਸ ਨੂੰ ਹੋਰ ਚਾਰ ਲੋਕਾਂ ਦੇ ਨਾਲ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਨੋਮੀਨੇਟ ਕੀਤਾ ਗਿਆ ਸੀ। ਇਸ ਦੇ ਨਾਮ ਸਿੱਧੂ ਮੂਸੇਵਾਲਾ ਕਤਲਕਾਂਡ 'ਚ ਆਉਂਦਾ ਹੈ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ। ਸਿੱਧੂ ਦੇ ਕਤਲ ਤੋਂ ਇੱਕ ਦਿਨ ਪਹਿਲਾਂ ਜੀਵਨਜੋਤ ਨੇ ਇਹ ਦਾਅਵਾ ਕੀਤਾ ਸੀ ਕਿ ਮਾਨਸੇ 'ਚ ਭੂਚਾਲ ਆਉਣ ਵਾਲਾ ਹੈ। ਜੀਵਨਜੋਤ ਜੁਗਨੂ ਦੀ ਕਈ ਕਲਾਕਾਰਾਂ ਦੇ ਨਾਲ ਨੇੜਤਾ ਹੈ, ਜਿਵੇਂ ਕਿ ਕਰਨ ਔਜਲਾ, ਮਨਕੀਰਤ ਔਲਖ। ਪੰਜਾਬ ਦੇ ਕਈ ਸਿਆਸਤਦਾਨਾਂ ਦੇ ਨਾਲ ਜੁਗਨੂ ਦੀਆਂ ਤਸਵੀਰਾਂ ਉਦੋਂ ਵਾਇਰਲ ਹੋਈਆਂ ਸੀ। ਮੀਤ ਹੇਅਰ ਦੇ ਵਿਆਹ ਮੌਕੇ ਵੀ ਜੁਗਨੂ ਸ਼ਿਰਕਤ ਕਰਦਾ ਹੈ, ਉੱਥੇ ਪਹੁੰਚਦਾ ਤੇ ਇਸ ਤੋਂ ਬਾਅਦ ਵਿਰੋਧੀ ਧਿਰ ਦੇ ਵੱਲੋਂ ਵੀ ਜਿਹੜਾ ਸਰਕਾਰ ਨੂੰ ਘੇਰਿਆ ਜਾਂਦਾ ਸੀ ਔਰ ਕਿਹਾ ਜਾਂਦਾ ਸੀ ਕਿ ਕਲੀਨ ਚਿੱਟ ਜਿਹੜੀ ਜੀਵਨਜੋਤ ਜੁਗਨੂ ਨੂੰ ਮਿਲੀ ਹੈ, ਉਹ ਇਸੇ ਕਰਕੇ ਮਿਲੀ ਹੈ ਕਿਉਂਕਿ ਉਸ ਦੀ ਗੈਂਗਸਟਰਾਂ ਦੇ ਨਾਲ ਜੋ ਸਬੰਧ ਸੀ, ਲੇਕਿਨ ਪੰਜਾਬ ਦੇ ਸਿਆਸਤਦਾਨ ਜੋ ਸਰਕਾਰ ਉਸ ਵੇਲੇ ਚੱਲ ਰਹੀ ਹੈ, ਉਸ ਸਰਕਾਰ ਦੇ ਜੋ ਮੰਤਰੀ ਸੀ ਉਹਨਾਂ ਦੇ ਨਾਲ ਨੇੜਤਾ ਹੋਣ ਦੇ ਕਾਰਨ, ਆਪਣੀ ਸਰਕਾਰ ਹੋਣ ਦੇ ਕਾਰਨ ਜਿਹੜਾ ਕਿ ਉਸ ਨੂੰ ਕਲੀਨ ਚਿੱਟ ਮਿਲ ਗਈ ਹੈ। ਐਲ ਓ ਸੀ ਲਾਗੂ ਹੋਣ ਤੋਂ ਬਾਅਦ ਵੀ ਜੁਗਨੂ ਵਿਦੇਸ਼ ਜਾ ਕੇ ਆਇਆ ਹੈ। ਹੁਣ ਕਈ ਸਮੇਂ ਤੋਂ ਦੱਸਿਆ ਜਾ ਰਿਹਾ ਹੈ ਕਿ ਜੁਗਨੂ ਮੋਹਾਲੀ 'ਚ ਰਹਿ ਰਿਹਾ ਸੀ ਤੇ ਅਕਸਰ ਉਸ ਦੇ ਨਾਲ ਯਾਦਵਿੰਦਰ ਨਾਂ ਦਾ ਇਹ ਸਾਥੀ ਰਹਿ ਰਿਹਾ ਸੀ। ਹੁਣ ਬੀਤੇ ਦਿਨੀ ਹੋਏ ਕਤਲ ਨੂੰ ਲੈ ਕੇ ਖੁਲਾਸਾ ਹੋਇਆ ਹੈ ਕਿ ਇਹ ਕਤਲ ਭੁਲੇਖੇ ਦੇ ਨਾਲ ਹੋਇਆ ਹੈ। ਨਿਸ਼ਾਨਾ ਯਾਦਵਿੰਦਰ ਨਹੀਂ ਬਲਕਿ ਜੁਗਨੂ ਸੀ। ਮੁੱਖ ਟਾਰਗੇਟ ਜੀਵਨਜੋਤ ਜੁਗਨੂ ਸੀ। ਸਿੱਧੂ ਮੂਸੇਵਾਲਾ ਕੇਸ ਦਾ ਇੱਕ ਮੁਲਜ਼ਮ, ਉਸ ਨੂੰ ਮਾਰਨ ਦੇ ਲਈ ਗੈਂਗਸਟਰ ਲੱਕੀ ਨੇ ਆਪਣੇ ਗੁਰਗੇ ਭੇਜੇ। ਹੁਣ ਦੱਸਿਆ ਜਾ ਰਿਹਾ ਹੈ ਕਿ ਇਸ ਪਿੰਡ 'ਚ ਜੀਵਨਜੋਤ ਜੁਗਨੂ ਨੇ ਆਪਣੇ ਨਾਨੇ ਦੇ ਭੋਗ ਸਮਾਗਮ ਤੇ ਜਾਣਾ ਸੀ। ਇਸ ਗੱਲ ਦੀ ਜਾਣਕਾਰੀ ਗੈਂਗਸਟਰਾਂ ਨੂੰ ਵੀ ਸੀ ਤੇ ਇਸ ਪਿੰਡ ਦੀ ਰੇਕੀ ਕੀਤੀ ਗਈ। ਜਿਸ ਥਾਂ ਤੇ ਸਮਾਗਮ ਸੀ, ਉਸ ਥਾਂ ਤੇ ਆਉਣ ਤੇ ਜਾਣ ਵਾਲੇ ਰਸਤਿਆਂ ਨੂੰ ਇਹਨਾਂ ਗੈਂਗਸਟਰਾਂ ਨੇ ਚੰਗੀ ਤਰ੍ਹਾਂ ਸਮਝਿਆ, ਜਿਸ ਤੋਂ ਬਾਅਦ ਇਹ ਇਰਾਦਾ ਬਣਾਇਆ ਗਿਆ ਘਾਤ ਲਗਾ ਕੇ ਹਮਲਾ ਕੀਤਾ ਜਾਵੇਗਾ। ਜਿਸ ਜਗ੍ਹਾ ਤੇ ਖੱਡੇ ਸੀ, ਜਿੱਥੇ ਟ੍ਰੈਫਿਕ ਸਲੋ ਹੋ ਜਾਂਦਾ ਸੀ, ਉਸ ਜਗ੍ਹਾ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਗੈਂਗਸਟਰ ਹਮਲਾ ਕਰਦੇ ਨੇ। ਕਾਲੇ ਰੰਗ ਦੀ ਆਪਣੀ ਐਸਯੂਵੀ 'ਚ ਜੀਵਨਜੋਤ ਜੁਗਨੂ ਬੈਠਣ ਲੱਗਾ ਸੀ। ਉਸ ਦੇ ਨਾਲ ਕੁਝ ਰਿਸ਼ਤੇਦਾਰ ਸਨ, ਜਿਸ 'ਚ ਮਹਿਲਾਵਾਂ ਤੇ ਉਸ ਦਾ ਪਿਓ ਵੀ ਨਾਲ ਸੀ। ਜੀਵਨਜੋਤ ਜੁਗਨੂ ਇਹ ਗੱਡੀ ਖੁਦ ਚਲਾਉਣ ਵਾਲਾ ਸੀ, ਲੇਕਿਨ ਉਸਦੇ ਮਨ 'ਚ ਕੁਝ ਆਇਆ ਤੇ ਉਸਨੇ ਆਪਣੇ ਸਾਥੀ ਯਾਦਵਿੰਦਰ ਨੂੰ ਕਿਹਾ ਕਿ ਇਸ ਗੱਡੀ ਨੂੰ ਚਲਾ, ਮੈਂ ਪਿਛਲੀ ਗੱਡੀ 'ਚ ਆਵਾਂਗਾ। ਇਹੀ ਕਾਰਨ ਸੀ ਕਿ ਜੀਵਨਜੋਤ ਜੁਗਨੂ ਜਿਉਂਦਾ ਹੈ ਤੇ ਯਾਦਵਿੰਦਰ ਦੀ ਮੌਤ ਹੋ ਗਈ ਹੈ।
ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਕਲੀਨ ਚਿੱਟ ਪ੍ਰਾਪਤ ਜੀਵਨਜੋਤ ਸਿੰਘ ਉਰਫ ਜੁਗਨੂ ਅਤੇ ਉਸਦੇ ਡਰਾਈਵਰ ਯਾਦਵਿੰਦਰ ਨੂੰ ਮੰਗਲਵਾਰ ਨੂੰ ਪੰਜਾਬ ਦੇ ਫਰੀਦਕੋਟ ਦੇ ਵਿੱਚ ਗੋਲੀ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਵਿੱਚ ਯਾਦਵਿੰਦਰ ਸਿੰਘ ਨੂੰ ਗੋਲੀਆਂ ਲੱਗਦੀਆਂ ਨੇ, ਲੇਕਿਨ ਜੁਗਨੂ ਬਚ ਜਾਂਦਾ ਹੈ। ਜੁਗਨੂ ਦੇ ਡਰਾਈਵਰ ਯਾਦਵਿੰਦਰ ਸਿੰਘ ਦੀ ਮੌਤ ਹੋ ਗਈ ਹੈ। ਇਸ ਕਤਲ ਦੀ ਜ਼ਿੰਮੇਵਾਰੀ ਗੈਂਗਸਟਰ ਲੱਕੀ ਪਟਿਆਲ ਨੇ ਲਈ ਹੈ, ਜੋ ਕਿ ਅਰਮੇਨੀਆ ਦੇ ਵਿੱਚ ਰਹਿੰਦਾ ਹੈ ਤੇ ਇਹ ਘਟਨਾ ਮੰਗਲਵਾਰ ਨੂੰ ਫਰੀਦਕੋਟ ਦੇ ਕੋਟਕਪੂਰਾ ਨੇੜੇ ਪਿੰਡ ਬ੍ਰਾਹਮਣਵਾਲਾ ਦੇ ਵਿੱਚ ਵਾਪਰੀ ਹੈ। ਬਾਈਕ ਸਵਾਰ ਤਿੰਨ ਸ਼ੂਟਰਾਂ ਨੇ ਕਾਰ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਕਾਰ 'ਚ ਬੈਠੇ ਯਾਦਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਤੇ ਮ੍ਰਿਤਕ ਮੁਹਾਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਪਹਿਲਾਂ ਵੀ ਜੁਗਨੂ ਦਾ ਨਾਮ ਆਇਆ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਕਲੀਨ ਚਿੱਟ ਮਿਲ ਗਈ। ਪੁਲਿਸ ਨੇ ਕਿਹਾ ਕਿ ਇਹ ਮਾਮਲਾ ਜੁਗਨੂ ਨੂੰ ਨਿਸ਼ਾਨਾ ਬਣਾ ਕੇ ਕੀਤਾ ਗਿਆ ਸੀ। ਦੱਸਦੇ ਕਿ ਜੁਗਨੂ ਤੇ ਮੂਸੇਵਾਲਾ ਦੀ ਰੇਕੀ ਕਰਨ ਅਤੇ ਗੈਂਗਸਟਰਾਂ ਨੂੰ ਜਾਣਕਾਰੀ ਦੇਣ ਦਾ ਦੋਸ਼ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਦਸਤਾਵੇਜ਼ ਜੁਗਨੂ ਨੂੰ ਦੋਸ਼ੀ ਸਾਬਤ ਨਹੀਂ ਕਰ ਸਕੇ, ਜਿਸ ਦੇ ਕਾਰਨ ਅਦਾਲਤ ਨੇ ਜੁਗਨੂ ਨੂੰ ਮਾਮਲੇ ਤੋਂ ਕਲੀਨ ਚਿੱਟ ਦੇ ਦਿੱਤੀ। ਉੱਥੇ ਉਹਨੇ ਗੈਂਗਸਟਰ ਲੱਕੀ ਪਟਿਆਲ ਦੁਆਰਾ ਸਾਂਝੀ ਕੀਤੀ ਗਈ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਅਸੀਂ ਅੱਜ ਬ੍ਰਾਹਮਣਵਾਲਾ ਦੇ ਵਿੱਚ ਯਾਦਵਿੰਦਰ ਦੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਹਾਂ। ਹਮਲਾ ਜੁਗਨੂ ਅਤੇ ਯਾਦਵਿੰਦਰ ਦੋਵਾਂ ਤੇ ਹੋਣਾ ਸੀ। ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਜਦੋਂ ਪੁਲਿਸ ਨੇ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਜੁਗਨੂ ਦਾ ਨਾਮ ਪਾ ਦਿੱਤਾ ਸੀ, ਪਰ ਜੁਗਨੂ ਨੇ ਸਰਕਾਰ ਦੇ ਵਿੱਚ ਆਪਣੀ ਪਕੜ ਦਿਖਾ ਕੇ ਉਸ ਦਾ ਨਾਮ ਸੂਚੀ ਦੇ ਵਿੱਚੋਂ ਕੱਢ ਦਿੱਤਾ। ਜਦੋਂ ਜੁਗਨੂ ਸਾਰਿਆਂ ਦੇ ਸਾਹਮਣੇ ਕਹਿੰਦਾ ਸੀ ਕਿ ਕਿਸੇ ਨੇ ਸਾਡਾ ਕੀ ਨੁਕਸਾਨ ਕੀਤਾ ਤੇ ਪੈਸੇ ਅਤੇ ਤਾਕਤ ਦੇ ਨਾਲ ਤੁਸੀਂ ਆਪਣਾ ਸਰਕਾਰ ਦੀ ਸੂਚੀ ਦੇ ਵਿੱਚੋਂ ਨਾਮ ਜਿਹੜਾ ਕੱਢ ਸਕਦੇ ਹੋ, ਪਰ ਸਾਡੀ ਸੂਚੀ ਦੇ ਵਿੱਚੋਂ ਨਹੀਂ। ਜੋ ਵੀ ਸਜ਼ਾ ਦਾ ਹੱਕਦਾਰ ਹੈ ਉਸ ਨੂੰ ਉਹ ਸਜ਼ਾ ਮਿਲੇਗੀ। ਸਾਡੇ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ। ਹੁਣ ਜੋ ਵੀ ਜੁਗਨੂ ਦੇ ਨਾਲ ਰਹੇਗਾ ਉਸ ਨੂੰ ਵੀ ਦੁੱਖ ਹੋਵੇਗਾ। ਬਸ ਇੰਤਜ਼ਾਰ ਕਰੋ, ਦੇਖੋ ਸਭ ਦੀ ਵਾਰੀ ਆਵੇਗੀ। ਜੋ ਜੁਗਨੂ ਦੇ ਨਾਲ ਰਹਿਣਗੇ ਉਹਨਾਂ ਨੂੰ ਦੁੱਖ ਹੋਵੇਗਾ। ਇੰਤਜ਼ਾਰ ਕਰੋ ਅਤੇ ਦੇਖੋ। ਪੁਲਿਸ ਇਸ ਧਮਕੀ ਭਰੀ ਪੋਸਟ ਦੀ ਵੀ ਜਾਂਚ ਕਰ ਰਹੀ ਹੈ ਅਤੇ ਜਲਦੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਜ਼ਿਲ੍ਹੇ ਦੇ ਪਿੰਡ ਜਵਾਰਕੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਸੀ। ਆਪਣੀ ਥਾਰ ਕਾਰ ਦੇ ਵਿੱਚ ਦੋ ਦੋਸਤਾਂ ਦੇ ਨਾਲ ਜਾ ਰਿਹਾ ਸੀ, ਜਦੋਂ ਹਮਲਾਵਰਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ।